ਤਾਂ ਇੱਕ ਮੀਟਿੰਗ ਹੁੰਦੀ ਹੈ ਪੰਜਾਬ ਸਰਕਾਰ ਦੀ, ਉਹ ਮੀਟਿੰਗ ਦੇ ਵਿੱਚ ਅਫਸਰਾਂ ਨੂੰ ਜਿਹੜੀ ਹਦਾਇਤਾਂ ਜਾਰੀ ਕੀਤੀ ਜਾਂਦੀ ਹੈ ਕਿ ਕੁਝ ਜ਼ਮੀਨਾਂ ਦੀ ਨਿਸ਼ਾਨਦੇਹੀ ਕਰਨੀ, ਕਿਉਂਕਿ ਸਰਕਾਰ ਦੇ ਕੋਲ ਮੰਨਿਆ ਜਾ ਰਿਹਾ ਕਿ ਪੈਸੇ ਹੈ ਨਹੀਂ ਤੇ ਸਰਕਾਰ ਕੀ ਉਹਨਾਂ ਜ਼ਮੀਨਾਂ ਨੂੰ ਵੇਚ ਕੇ ਪੈਸੇ ਬਣਾਉਣ ਦੀ ਕੋਸ਼ਿਸ਼ ਕਰ ਰਹੀ ਹੈ। ਸਰਕਾਰੀ ਅਦਾਰਿਆਂ ਦੀ ਜ਼ਮੀਨਾਂ ਜਿਹੜੀਆਂ ਲੰਬੇ ਸਮੇਂ ਤੋਂ ਪਈਆਂ ਸੀ, ਪਹਿਲਾਂ ਮੰਡੀ ਬੋਰਡ ਦੀ ਜ਼ਮੀਨ ਦੀ ਨਿਸ਼ਾਨਦੇਹੀ ਕੀਤੀ ਗਈ, ਕਹਿੰਦੇ ਹੁਣ ਉਹ ਗਮਾਡਾ ਨੂੰ ਦੇ ਦੇਣੀ ਹੈ ਤੇ ਹੁਣ ਇੱਕ 1800 ਏਕੜ ਵਾਸਤੇ ਹੋਰ ਹਦਾਇਤਾਂ ਜਿਹੜੀਆਂ ਜਾਰੀ ਹੋਈਆਂ। Manik Goyal ਇਸ ਵਕਤ ਜੋ RTI activist ਨੇ ਮੇਰੇ ਨਾਲ ਜੁੜ ਚੁੱਕੇ ਆ। ਮਾਨਿਕ ਜੀ, ਕੀ ਮਸਲਾ ਹੈ, ਹੁਣ ਕਿਹੜੀ ਸਰਕਾਰ ਹੈ ਜਿਹੜੀ ਜ਼ਮੀਨ ਵੇਚਣ ਜਾ ਰਹੀ ਹੈ ਜਾਂ ਜਿਸ ਦੀ ਤਿਆਰੀ ਕਰ ਰਹੀ ਹੈ?
ਦੇਖੋ ਆਸ਼ੂ ਜੀ, ਜਦੋਂ ਤੋਂ ਇਹ ਸਰਕਾਰ ਦੇ ਮਨ ਦੇ ਵਿੱਚ ਇਹ ਆਇਆ ਕਿ ਅਸੀਂ ਪੰਜਾਬ ਦੀਆਂ ਜ਼ਮੀਨਾਂ ਵੇਚ ਕੇ ਪੈਸੇ ਕਮਾਉਣੇ ਆ, ਅਸੀਂ ਅਗਲੀਆਂ 27 ਦੀਆਂ ਇਲੈਕਸ਼ਨਾਂ ਪੰਜਾਬ 'ਚ ਲੜਨੀਆਂ ਤੇ ਹੋਰ 4-5 ਸੂਬਿਆਂ 'ਚ ਲੜਨੀਆਂ, ਤੇ ਅਸੀਂ ਇਸ ਲੁੱਟ ਦੇ ਪੈਸੇ ਨਾਲ ਜਿਹੜਾ ਹੈਗਾ ਬੀਬੀਆਂ ਨੂੰ 1000 ਰੁਪਈਆ ਦੇ ਕੇ ਅਸੀਂ ਅੱਗੇ ਵੋਟਾਂ ਲੈਣੀਆਂ ਨੇ। ਉਦੋਂ ਤੋਂ ਪਹਿਲਾਂ ਇਹਨਾਂ ਨੇ ਲੈਂਡ ਪੂਲਿੰਗ ਦਾ ਸਿਸਟਮ ਸ਼ੁਰੂ ਕੀਤਾ, ਜਿਹੜੀ ਕਿ ਪਿਓਰ ਲੁੱਟ ਸੀ। ਪੰਜਾਬ ਦੇ ਲੋਕ ਵਧਾਈ ਦੇ ਪਾਤਰ ਨੇ ਕਿ ਉਹਨਾਂ ਨੇ ਇਸ ਲੁੱਟ ਦੇ ਖਿਲਾਫ ਬੋਲਿਆ, ਯੂਨੀਅਨਾਂ ਹੋ ਗਈਆਂ, ਆਮ ਲੋਕ ਹੋ ਗਏ ਖੜੇ, ਤੇ ਇਹਨਾਂ ਨੂੰ ਵਾਪਸ ਲੈਣੀ ਪਈ। ਹੁਣ ਸਰਕਾਰ ਨੇ ਕੀ ਫੜਿਆ ਹੈ, ਦਿੱਲੀ ਵਾਲੀ ਜਿਹੜੀ ਜੁੰਡਲੀ ਹੈ ਇਹਨਾਂ ਦੀ ਵਿੱਚ ਭਗਵੰਤ ਮਾਨ ਜੀ ਹੋ ਗਏ, ਇਹਨਾਂ ਨੇ ਹੁਣ ਜਿਹੜੇ ਸਰਕਾਰ ਦੀਆਂ ਸੰਸਥਾਵਾਂ ਨੇ, ਸਰਕਾਰ ਦੇ ਮਹਿਕਮੇ ਨੇ, ਉਹਦੇ ਕੋਲ ਜਿਹੜੀਆਂ ਪ੍ਰਾਪਰਟੀਆਂ ਪਈਆਂ ਨੇ, ਚਾਹੇ ਉਹ ਪਲਾਟ ਨੇ, ਚਾਹੇ ਉਹ ਘਰ ਨੇ, ਚਾਹੇ ਉਹ ਜ਼ਮੀਨਾਂ ਨੇ ਐਗਰੀਕਲਚਰ ਦੀਆਂ, ਤੇ ਉਹ ਸਾਰਾ ਕੁਝ ਹੁਣ ਵੇਚਣ ਦਾ ਜਿਹੜਾ ਸ਼ੁਰੂ ਕਰ ਲਿਆ ਸਿਸਟਮ। ਪਹਿਲਾਂ ਇਹਨਾਂ ਨੇ ਤੁਸੀਂ ਦੇਖਿਆ ਹੋਣਾ ਕਿ ਬਹੁਤ ਸਾਰੀਆਂ ਪੰਚਾਇਤਾਂ ਨੂੰ ਡਰਾ ਧਮਕਾ ਕੇ ਮੋਹਾਲੀ ਦੇ ਨੇੜੇ ਮਹਿੰਗੇ ਪਿੰਡਾਂ ਦੇ ਵਿੱਚ, ਜਿੱਥੇ 25-25, 30-30, 50-50 ਕਰੋੜ ਦਾ ਕਿੱਲਾ ਹੈ, 100-100 ਕਰੋੜ ਦਾ ਕਿੱਲਾ ਹੈ ਉੱਥੇ ਪੰਚਾਇਤਾਂ ਨੂੰ ਡਰਾਇਆ ਕਿ ਸਾਨੂੰ ਤੁਸੀਂ ਜਿਹੜੀ ਹੈਗੀ ਹੈ ਪੰਚਾਇਤੀ ਜ਼ਮੀਨ ਵੇਚੋ।
ਜੀ, ਜੀ।
ਤੇ ਉਸ ਤੋਂ ਬਾਅਦ ਤੁਸੀਂ ਦੇਖਿਆ ਹੋਣਾ ਕਿ ਜਿਹੜੀ ਇੱਥੇ ਮੋਹਾਲੀ ਦੀ ਏਸੀ ਮੰਡੀ ਹੈ, ਸਬਜ਼ੀ ਮੰਡੀ ਹੈ, ਉਹ ਵੇਚਣ ਦੀ ਗੱਲ ਕੀਤੀ ਤੇ ਉਹ ਹੁਣ ਵੇਚੀ ਜਾਊਗੀ, ਜਿਹੜੀ ਕਿ ਅਰਬਾਂ ਦੀ ਹੈਗੀ ਹੈ।
ਜੀ
ਤੇ ਹੁਣ ਪਤਾ ਲੱਗਿਆ ਕਿ ਜਿਹੜਾ ਇਹ ਸਿਸਟਮ ਹੈਗਾ ਸਾਰਾ ਐਗਰੀਕਲਚਰ ਯੂਨੀਵਰਸਿਟੀ ਦੇ ਨਾਲ ਸੰਬੰਧਿਤ ਹੋ ਗਿਆ, ਤੇ ਨਾਲ ਹੀ ਹੋਰ ਬਹੁਤ ਸਾਰੇ ਡਿਪਾਰਟਮੈਂਟ, ਪੰਜਾਬ ਐਗਰੋ ਤੇ ਹੋਰ ਕਈ ਡਿਪਾਰਟਮੈਂਟਾਂ ਦੀ ਜਿਹੜੀ ਜ਼ਮੀਨ ਹੈਗੀ, ਇਹਨਾਂ ਨੇ ਨਿਸ਼ਾਨਦੇਹੀ ਕਰਕੇ ਐਕਵਾਇਰ ਕਰਨੀ ਹੈ। ਹੁਣ ਉਹ ਇਹੀ ਸਾਨੂੰ ਸਾਰਿਆਂ ਨੂੰ ਇਹੀ ਖਦਸ਼ਾ ਹੈ ਕਿ ਉਹ ਜਿਹੜੀ ਜ਼ਮੀਨ ਹੈ, ਇਹ ਅਰਬਾਂ ਦੀ ਜ਼ਮੀਨ ਹੈਗੀ, ਚਾਹੇ ਉਹਦੇ ਚ PAU ਦੀ ਹੋਵੇ, ਪੰਜਾਬ ਐਗਰੋ ਦੀ ਹੋਵੇ, ਚਾਹੇ ਉਹ ਹਾਰਟੀਕਲਚਰ ਦੀ ਹੋਵੇ, ਤੇ ਬਹੁਤ ਸਾਰਾ ਇਹ ਜਿਹੜਾ ਪੈਸਾ ਇਕੱਠਾ ਹੋਊਗਾ ਇਹਦਾ ਮਿਸਯੂਜ਼ ਕੀਤਾ ਜਾਊਗਾ।
ਜੀ
ਐਗਰੀ ਐਕਸਪੋਰਟ ਕੰਪਲੈਕਸ ਬਹੁਤ ਵੱਡਾ ਹੈਗਾ, ਬਹੁਤ ਸ਼ਾਨਦਾਰ ਬਣਿਆ ਹੋਇਆ ਹੈਗਾ, ਉਹਨੂੰ ਐਕਵਾਇਰ ਕਰਨ ਦੀ, ਵੇਚਣ ਦੀ ਸਾਨੂੰ ਖਦਸ਼ਾ ਹੈਗਾ। ਤੇ ਇਹ ਸਾਰਾ ਜਦੋਂ ਜਾਂ ਫਿਰ ਇਹ ਬਿਲਡਰਾਂ ਨੂੰ ਦੇ ਦੇਣਾ ਹੈਗਾ ਉਹੀ ਕੰਕਰੀਟ ਦਾ ਜੰਗਲ ਬਣਾਉਣ ਦੇ ਲਈ। ਇਹਦੇ ਚੋਂ ਬੇਸਿਕਲੀ ਸਾਡਾ ਦੋ ਤਰ੍ਹਾਂ ਦਾ ਕੰਮ ਕੀਤਾ ਜਾਊਗਾ, ਇੱਕ ਤਾਂ ਕਮਿਸ਼ਨ ਦੇ ਨਾਲ ਇਹਦੇ ਚੋਂ ਇਲੈਕਸ਼ਨਾਂ ਲੜੀਆਂ ਜਾਣਗੀਆਂ, ਦੂਜਾ ਜਿਹੜਾ ਬੀਬੀਆਂ ਨੂੰ ਹਜ਼ਾਰ ਹਜ਼ਾਰ ਰੁਪਇਆ ਦਿੱਤਾ ਜਾਊਗਾ। ਇਹ ਤਾਂ ਇਸ ਗੱਲ ਤੇ ਮੈਂ ਵੀ ਸਹਿਮਤ ਹਾਂ ਕਿ ਪੰਜਾਬ ਦੀ ਕੋਈ ਵੀ ਬੀਬੀ ਜਿਹੜੇ ਇਸ ਪੰਜਾਬ ਦੇ ਜਿਹੜੇ ਇਹ ਜਾਇਦਾਦਾਂ ਨੇਗੀਆਂ, ਜਿਹੜੀਆਂ ਲੋਕਾਂ ਦੇ ਖੂਨ ਪਸੀਨੇ ਦੀ ਕਮਾਈ ਨਾਲ ਬਣੀਆਂ, ਇਹਨਾਂ ਨੂੰ ਵੇਚ ਕੇ ਥੋੜੀ ਤੁਸੀਂ ਹਜ਼ਾਰ ਹਜ਼ਾਰ ਰੁਪਇਆ ਦੇਣਾ 2-3 ਮਹੀਨੇ ਦਿਖਾਉਣ ਦੇ ਲਈ, ਵੋਟਾਂ ਦੇ ਲਈ।
ਜੀ
ਇਹ ਤਾਂ ਸਾਡੀਆਂ ਬੀਬੀਆਂ ਵੀ ਮਤਲਬ ਐਗਰੀ ਕਰਨਗੇ ਇਸ ਗੱਲ ਨਾਲ ਕਿ ਨਹੀਂ ਆਸ਼ੂ ਜੀ? ਤੇ ਨਾਲੇ ਇਹ ਚੀਜ਼ਾਂ ਵੇਚਣ ਲਈ ਥੋੜੀ ਬਣੀਆਂ ਹੁੰਦੀਆਂ ਸਰਕਾਰਾਂ, ਕੋਈ ਜ਼ਮੀਨਾਂ ਜਾਂ ਕੋਈ ਮਤਲਬ ਇਸ ਤਰੀਕੇ ਦੀਆਂ ਪ੍ਰਾਪਰਟੀਆਂ ਵੇਚਣ ਲਈ ਥੋੜੀ ਹੁੰਦੀ ਹੈ।
ਬਿਲਕੁਲ।
ਸਰਕਾਰ ਤਾਂ ਉਲਟਾ ਮਹਿਕਮਿਆਂ ਨੂੰ ਮਜ਼ਬੂਤ ਕਰਦੀ ਹੈ, ਹੋਰ ਖਰੀਦਦੀ ਹੈ, ਪ੍ਰੋਫਿਟ 'ਚ ਲੈ ਕੇ ਆਉਂਦੀ ਹੈ। ਇਹਨਾਂ ਨੇ ਨਵਾਂ ਹੀ ਉੱਤੋਂ ਇੱਕ ਪਾਸੇ ਤੁਸੀਂ ਦੇਖੋ ਕਿ ਕਰਜ਼ਾ ਸਾਡਾ 4.5 ਲੱਖ ਕਰੋੜ ਦੇ ਕਰੀਬ ਹੋ ਗਿਆ, ਹਜੇ ਸਾਲ ਪਿਆ ਹੈਗਾ, ਤੇ ਦੂਜੇ ਪਾਸੇ ਇਹ ਜਿਹੜੀਆਂ ਪ੍ਰਾਪਰਟੀਆਂ ਵੇਚੀਆਂ ਜਾ ਰਹੀਆਂ ਨੇ ਇੰਨੀਆਂ ਇੰਨੀਆਂ, ਜੋ ਕਿ ਬਹੁਤ ਮੰਦਭਾਗਾ ਹੈ। ਸਾਨੂੰ ਇਹੀ ਪਤਾ ਲੱਗਿਆ ਹੈਗਾ ਸੋਰਸਿਸ ਤੋਂ ਕਿ ਸੰਜੀਵ ਅਰੋੜਾ ਜੀ ਨੇ ਮੀਟਿੰਗ ਕੀਤੀ ਜਿੱਥੇ ਇਹਦੀ ਨਿਸ਼ਾਨਦੇਹੀ ਕੀਤੀ, ਤੇ ਸਾਨੂੰ ਪੂਰਾ ਖਦਸ਼ਾ ਹੈ ਕਿ ਇਹ ਜ਼ਮੀਨ ਵੇਚੀ ਜਾਊਗੀ ਜਾਂ ਬਿਲਡਰਾਂ ਨੂੰ ਦਿੱਤੀ ਜਾਊਗੀ ਔਰ ਇਹਦਾ ਮਿਸਯੂਜ਼ ਹੋਊਗਾ। ਇਸ ਕਰਕੇ ਮੈਂ ਲੋਕਾਂ ਨੂੰ ਕਹਿਣਾ ਚਾਹੁੰਦਾ ਵੀ ਜਿੱਥੇ ਵੀ ਜ਼ਮੀਨ ਵੇਚੀ ਜਾਂਦੀ ਹੈ, ਕਿਉਂਕਿ ਸਾਨੂੰ ਪਤਾ ਲੱਗਿਆ ਕਿ Manish Sisodia ਜੀ ਨੇ ਹੁਣ ਜਿੰਨੀਆਂ ਵੀ ਜ਼ਮੀਨਾਂ ਨੇਗੀਆਂ ਸਰਕਾਰੀ ਮਹਿਕਮੇ ਦੀ, ਉਹਨਾਂ ਦੀ ਨਿਸ਼ਾਨਦੇਹੀ ਕਰਨੀ ਸ਼ੁਰੂ ਕਰ ਦਿੱਤੀ ਹੈ ਤੇ ਬਹੁਤ ਸਾਰਿਆਂ ਨੂੰ ਹੁਕਮ ਦਿੱਤੇ ਗਏ ਆ, ਤੇ ਉੱਥੇ ਹੁਣ ਇਹ ਜਿਹੜੀ ਜ਼ਮੀਨ ਦਾ ਮਿਸਯੂਜ਼ ਕੀਤਾ ਜਾਊਗਾ।
ਸਰਕਾਰ ਤਾਂ ਕਹਿੰਦੇ ਖਜ਼ਾਨਾ ਖਾਲੀ ਹੈਗਾ ਤੇ ਹੁਣ ਮਾੜਾ ਮੋਟਾ ਸਰਕਾਰ ਨੂੰ ਪੈਸਾ ਤਾਂ ਚਾਹੀਦਾ। ਪਹਿਲਾਂ ਵੀ ਕਹਿੰਦੇ ਸਰਕਾਰਾਂ ਜ਼ਮੀਨਾਂ ਬਹੁਤ ਵੇਚਦੀਆਂ ਸੀਗੀਆਂ, ਸਰਕਾਰੀ ਅਦਾਰੇ ਜਾਂ ਜਿਹੜੇ ਚੀਜ਼ਾਂ ਜਗ੍ਹਾ ਖੰਡਰ ਹੋ ਗਏ ਸਰਕਾਰਾਂ ਉਹਨੂੰ ਵੇਚ ਦਿੰਦੀਆਂ ਸੀ, ਮਾੜਾ ਮੋਟਾ ਖਜ਼ਾਨਾ ਭਰ ਲੈਂਦੀਆਂ ਸੀ। ਤੇ ਕਹਿੰਦੇ ਹੁਣ ਇਸੇ ਤਰੀਕੇ ਨਾਲ ਇਹ ਸਰਕਾਰ ਵੀ ਕਹਿੰਦੀ ਚਲੋ ਮਾੜਾ ਮੋਟਾ ਖਜ਼ਾਨਾ ਹੀ ਭਰ ਲਈਏ।
ਨਹੀਂ ਦੇਖੋ ਤੁਸੀਂ ਆਸ਼ੂ ਜੀ, ਪਹਿਲਾਂ ਸਰਕਾਰਾਂ ਜੇ ਕਰਦੀਆਂ ਸੀ ਇਹ ਤਾਂ ਉਹ ਇਸ ਪੱਧਰ ਤੇ ਕਦੇ ਵੀ ਨਹੀਂ ਹੋਇਆ। ਪਹਿਲਾਂ ਇਹਨਾਂ ਨੇ 1 ਲੱਖ ਏਕੜ ਜ਼ਮੀਨ ਪੰਜਾਬ ਦੀ ਖੋਹਣ ਦੀ ਕੋਸ਼ਿਸ਼ ਕੀਤੀ ਲੈਂਡ ਪੂਲਿੰਗ ਦੇ ਵਿੱਚ। ਹੁਣ ਇੰਨੀਆਂ ਮਹਿੰਗੀਆਂ ਮਹਿੰਗੀਆਂ ਪੰਚਾਇਤਾਂ ਦੀਆਂ ਜ਼ਮੀਨਾਂ ਉਹਨਾਂ ਤੋਂ ਸਰਪੰਚਾਂ ਨੂੰ ਡਰਾ ਕੇ ਧਮਕਾ ਕੇ ਮਤੇ ਪਵਾਏ ਜਾ ਰਹੇ ਨੇ। ਸਬਜ਼ੀ ਮੰਡੀ ਜਾਂ ਹੋਰ ਇਹ ਅਰਬਾਂ ਦੀ ਜ਼ਮੀਨ, ਤੁਸੀਂ ਦੱਸੋ ਕਿ ਐਗਰੀਕਲਚਰ ਯੂਨੀਵਰਸਿਟੀ ਦੀ ਜਿਹੜੀ ਰਿਸਰਚ ਲਈ ਜ਼ਮੀਨ ਹੈਗੀ ਆ ਉੱਥੇ ਉਹ ਕਿਹੜਾ ਖੰਡਰ ਹੋ ਗਿਆ? ਪੰਜਾਬ ਐਗਰੋ ਦੀ ਜ਼ਮੀਨ ਹੈਗੀ ਆ, ਹਾਰਟੀਕਲਚਰ ਦੀ ਜਿਹੜੀ ਜ਼ਮੀਨ ਹੈ ਜਿੱਥੇ ਉਹਨਾਂ ਨੇ ਕੋਈ ਫੁੱਲਾਂ ਦੀ ਜਾਂ ਵੈਰਾਈਟੀ ਦੇ ਕੋਈ ਰਿਸਰਚ ਕਰਨੀ ਹੈਗੀ ਜਾਂ ਕੋਈ ਲੈਂਡਸਕੇਪਿੰਗ ਦੇ ਐਕਸਪੈਰੀਮੈਂਟ ਕਰਨੇ ਨੇ, ਉਹਨਾਂ ਜ਼ਮੀਨਾਂ ਨੂੰ ਵੇਚ ਕੇ ਇਹ ਕਿਵੇਂ ਮਤਲਬ ਚੱਲੂਗਾ ਕੰਮ? ਇਹ ਤਾਂ ਜਿਹੜਾ ਹੈਗਾ। ਔਰ ਦੂਜੀ ਵੱਡੀ ਗੱਲ, ਜਦੋਂ ਇਹ ਆਮ ਆਦਮੀ ਪਾਰਟੀ ਸਰਕਾਰ ਆਈ ਸੀ, ਇਹਨਾਂ ਨੇ ਕਿਹਾ ਸੀ ਕਿ ਅਸੀਂ 20,000 ਕਰੋੜ ਰੇਤੇ ਚੋਂ ਲਿਆਵਾਂਗੇ, ਇੱਧਰੋਂ ਲਿਆਵਾਂਗੇ, 40-50 ਹਜ਼ਾਰ ਕਰੋੜ ਰੁਪਈਆ ਜਿਹੜਾ ਹੈਗਾ ਅਰਵਿੰਦ ਕੇਜਰੀਵਾਲ ਜੀ ਨੇ ਗਿਣਾਇਆ ਸੀਗਾ। ਮੈਂ ਤਾਂ ਦੇਖਿਆ ਨਹੀਂ ਕਿਤੇ ਕਿ ਰੇਤੇ ਚੋਂ ਕੋਈ ਏਦਾਂ ਦੀ ਕੋਈ 100-150 ਕਰੋੜ ਤੋਂ ਉੱਤੇ ਦਾ ਹਰ ਸਾਲ ਕਿਤੇ ਬਣਿਆ ਹੋਵੇ। ਇਹਨਾਂ ਦੇ ਆਪਦੇ ਹੀ ਸਾਰੇ MLA ਤੇ ਇਹਨਾਂ ਦੇ MLA ਹੋ ਗਏ, ਇਹਨਾਂ ਦੇ ਚੇਅਰਮੈਨ ਹੋ ਗਏ, ਜਾਂ ਆਪ ਇਹਨਾਂ ਦੇ ਬੰਦੇ ਲੱਗੇ ਹੋਏ ਹੈਗੇ ਨਜਾਇਜ਼ ਮਾਈਨਿੰਗ ਕਰਨ, ਤੇ ਉਹ ਕੋਈ ਜਿਹੜਾ ਰੈਵਨਿਊ ਹੈਗਾ ਕੋਈ ਉਹ ਖਜ਼ਾਨੇ 'ਚ ਤੇ ਆ ਨਹੀਂ ਰਿਹਾ ਕਿਸੇ ਵੀ ਪਾਸਿਓਂ। ਔਰ ਇਹਨਾਂ ਨੇ ਕਿਹਾ ਸੀ ਕਿ ਸਾਰੇ ਮਹਿਕਮੇ ਅਸੀਂ ਮਤਲਬ ਪ੍ਰੋਫਿਟੇਬਲ ਕਰਾਂਗੇ, ਜਾਂ ਜਿਹੜੇ ਹੈਗੇ ਇਹਨਾਂ ਨੇ ਜਿਹੜੇ ਪ੍ਰੋਫਿਟੇਬਲ ਹੈਗੇ ਸੀ ਇਹਨਾਂ ਨੇ ਤਾਂ ਉਹ ਵੀ ਗਰਕਾ ਤੇ। ਔਰ ਐਕਸਾਈਜ਼ ਦੇ ਵਿੱਚ ਵੱਡੀ ਚੋਰੀ ਹੋ ਰਹੀ ਹੈ, ਮਾਈਨਿੰਗ ਦੇ ਵਿੱਚ ਵੱਡੀ ਚੋਰੀ ਹੋ ਰਹੀ ਹੈ, ਹਰ ਪਾਸੇ ਰਿਸ਼ਵਤ ਦਾ ਬੁਰਾ ਹਾਲ ਹੈ। ਤੁਸੀਂ ਚਲੋ ਵੀ ਜਿੱਥੇ ਪਹਿਲਾਂ ਵੀ ਰਿਸ਼ਵਤ ਚੱਲਦੀ ਸੀ ਅਸੀਂ ਮੰਨਦੇ ਹਾਂ, ਜਿਹੜੀ ਤਹਿਸੀਲ ਦੇ ਵਿੱਚ ਪਹਿਲਾਂ 5000 ਰੁਪਏ ਦੇ ਵਿੱਚ ਰਜਿਸਟਰੀ ਹੁੰਦੀ ਸੀ, ਅੱਜ ਉਹ 50,000 ਤੋਂ ਲੱਖ ਰੁਪਏ ਦੇ ਵਿੱਚ ਹੁੰਦੀ ਹੈ। ਹਰ ਪਾਸੇ ਤੇ ਲੁੱਟ ਵਧੀ ਪਈ ਹੈ। ਤੁਸੀਂ ਦੱਸੋ ਵੀ ਕਿੱਥੇ ਸੁਧਾਰ ਹੋਇਆ? ਔਰ ਜੇ ਖਜ਼ਾਨਾ ਇਹਨਾਂ ਨੇ ਇੰਨਾ ਕਰਜ਼ਾ ਲੈ ਕੇ ਵੀ ਖਜ਼ਾਨਾ ਖਾਲੀ ਹੈ, ਤੇ ਫਿਰ ਇਹਦਾ ਮਤਲਬ ਹੈ ਕਿ ਇਹ ਇਹਨਾਂ ਕੋਲੇ ਮੈਨੇਜਮੈਂਟ ਦਾ ਕੋਈ ਸਿਸਟਮ ਨਹੀਂ ਹੈਗਾ, ਇਹਨਾਂ ਨੂੰ ਸਰਕਾਰ ਨਹੀਂ ਚਲਾਉਣੀ ਆਉਂਦੀ। ਤੁਸੀਂ ਐਂ ਦੇਖੋ ਵੀ ਪਿਛਲੇ ਕਈ ਦਹਾਕਿਆਂ ਦੇ ਵਿੱਚ ਪੰਜਾਬ ਦੇ ਉੱਤੇ 2.5 2.75 ਲੱਖ ਕਰੋੜ ਦਾ ਕਰਜ਼ਾ ਸੀ ਜਦੋਂ ਇਹਨਾਂ ਨੇ ਸਰਕਾਰ ਬਣੀ ਹੈਗੀ, ਵਾਈਟ ਪੇਪਰ ਜਾਰੀ ਹੋਇਆ, ਤੇ ਹੁਣ ਉਹ 4.5 ਲੱਖ ਕਰੋੜ ਹੋ ਗਿਆ। ਤੇ ਜਦੋਂ ਜਾਣਾ ਇਹਨਾਂ ਨੇ ਇਹ 5 ਲੱਖ ਟਪਾ ਦੇਣਾ, 5 ਲੱਖ ਕਰੋੜ ਟਪਾ ਦੇਣਾ, ਮਤਲਬ ਆਲਮੋਸਟ ਡਬਲ ਕਰ ਦੇਣਾ। ਜਿਹੜਾ ਕਰਜ਼ਾ ਇੰਨੇ ਸਾਲਾਂ ਦੇ ਵਿੱਚ, ਇੰਨੇ ਡੈਕੇਡਸ ਦੇ ਵਿੱਚ, ਦਹਾਕਿਆਂ ਦੇ ਵਿੱਚ ਜਿੰਨਾ ਹੋਇਆ ਸੀ ਇਹਨਾਂ ਨੇ ਇੱਕ ਟਰਮ ਦੇ ਵਿੱਚ ਹੀ ਕਰ ਦਿੱਤਾ, ਫਿਰ ਤੇ ਮਾੜੇ ਉਹ ਹੋ ਗਏ ਨਾ। ਤੁਸੀਂ ਦੇਖੋ ਕਿ ਹਰ ਸ਼ਹਿਰ ਦੇ ਵਿੱਚ 25-25 30-30 ਲੱਖ ਦੇ ਇਹ ਪੋਸਟਰ ਲਾਈ ਜਾਂਦੇ ਹੈਗੇ, ਮਤਲਬ ਇੱਕ ਇੱਕ ਮਹੀਨੇ ਦੇ ਵਿੱਚ 50-50 ਲੱਖ ਦੇ, ਮਤਲਬ ਜਿਹੜੇ ਕਿ ਹਜੇ ਸਕੀਮ ਸ਼ੁਰੂ ਹੀ ਨਹੀਂ ਹੋਈ ਆ 10 ਲੱਖ ਦੇ ਬੀਮੇ ਵਾਲੀ, ਹਜੇ ਪਤਾ ਨਹੀਂ ਕਦੋਂ ਹੋਣੀ ਹੈ, ਕੀ ਹੋਣਾ, ਪਰ ਇਹਨਾਂ ਨੇ ਕਈ ਕਰੋੜਾਂ ਦੇ, ਮਤਲਬ ਟੈਨਸ ਆਫ ਕਰੋੜ ਦੇ ਜਿਹੜੇ ਹੈਗੇ ਪੋਸਟਰ ਉਹ ਪੰਜਾਬ ਦੇ ਵਿੱਚ ਲਗਾਏ। ਪੈਸੇ ਤਾਂ ਇਸ ਤਰੀਕੇ ਨਾਲ ਬਰਬਾਦ ਕਰੀ ਜਾਂਦੇ, ਵੱਡੀਆਂ ਵੱਡੀਆਂ ਰੈਲੀਆਂ ਕਰੀ ਜਾਂਦੇ ਨੇਗੇ ਉਦਘਾਟਨ ਦੇ ਨਾਮ ਤੇ ਕੇਜਰੀਵਾਲ ਦੀਆਂ ਤਰਨ ਤਾਰਨ ਵਾਲੇ ਪਾਸੇ, ਹੋਰ ਪਾਸੇ।
ਜੀ।
ਇਹ ਮਿਸਯੂਜ਼ ਹੀ ਹੈ ਨਾ ਪੈਸੇ ਦਾ। ਤੁਸੀਂ ਲੋਕਾਂ ਤੱਕ ਪਹੁੰਚਾਓ, ਉਧਰ ਪੈਸਾ ਮਸ਼ਹੂਰੀ ਤੇ ਲਾਈ ਜਾਂਦੇ ਆ, ਜਿਹੜਾ ਪੈਸਾ ਉਦੋਂ ਬਾਅਦ ਖਜ਼ਾਨਾ ਖਾਲੀ ਹੋ ਗਿਆ ਤੇ ਫਿਰ ਜ਼ਮੀਨਾਂ ਵੇਚ ਕੇ ਥੋੜੀ ਕੰਮ ਚੱਲੂਗਾ। ਇਹ ਬਹੁਤ ਵੱਡਾ ਮਿਸਯੂਜ਼ ਹੈ, ਲੋਕਾਂ ਨੂੰ ਇਹਦੇ ਬਾਰੇ ਇਹਦੇ ਅਗੇਂਸਟ ਖੜਨਾ ਚਾਹੀਦਾ, ਕਿਉਂਕਿ ਇਹਨਾਂ ਨੇ ਤਾਂ ਚਲੇ ਜਾਣਾ, ਇਹਨਾਂ ਨੂੰ ਪਤਾ ਵੀ ਅਸੀਂ ਹੁਣ ਕਿਸੇ ਪਾਸੇ ਦੇ ਨਹੀਂ ਰਹੇ, ਸਾਡਾ ਇਹਦਾ ਹਾਲ ਹੋਣਾ ਉਹ ਮਾੜਾ ਹੋਣਾ, ਪਰ ਲੋਕਾਂ ਨੂੰ ਇਹਦੇ ਖਿਲਾਫ ਖੜਨਾ ਚਾਹੀਦਾ।
ਕੋਈ ਇਸ ਦੇ ਵਾਸਤੇ ਕਾਨੂੰਨੀ ਚੈਲੰਜ ਸਰਕਾਰ ਨੂੰ ਨਹੀਂ ਕੀਤਾ ਜਾ ਸਕਦਾ ਜਿਸ ਤਰੀਕੇ ਨਾਲ ਪੰਜਾਬ, ਕਿਉਂਕਿ ਆਖਰਕਾਰ ਸਰਕਾਰ ਤਾਂ ਕੰਟੀਨਿਊਟੀ ਦੇ ਵਿੱਚ ਹੁੰਦੀ ਹੈ, ਜ਼ਮੀਨਾਂ ਤਾਂ ਆਖਰ ਪੰਜਾਬ ਦੀ ਆ ਜਾ ਰਹੀ ਹੈ, ਪੰਜਾਬ ਦੇ ਉੱਪਰ ਵਿੱਤੀ ਬੋਝ ਇਸ ਦਾ ਪਊਗਾ ਜੇਕਰ ਇਸ ਤਰੀਕੇ ਪੰਜਾਬ ਦਾ ਆਪਾਂ ਕਹੀਏ ਕਿ ਜਿਹੜੀ ਸਰਮਾਇਆ ਪੰਜਾਬ ਦਾ ਇਸ ਤਰੀਕੇ ਲੁੱਟਿਆ ਜਾਊਗਾ ਤਾਂ ਫਿਰ।
ਨਹੀਂ, ਡੈਫੀਨੇਟਲੀ ਇਹਨੂੰ ਕੋਰਟ ਦੇ ਵਿੱਚ ਚੈਲੰਜ ਕੀਤਾ ਜਾ ਸਕਦਾ, ਪਰ ਆਲਰੇਡੀ ਮੈਂ ਤੇ ਕਾਫੀ ਚੀਜ਼ਾਂ ਬਹੁਤ ਚੈਲੰਜ ਕੀਤੀਆਂ। ਕੋਸ਼ਿਸ਼ ਕਰਾਂਗੇ, ਸਲਾਹ ਕਰਦੇ ਹਾਂ ਦੋਸਤਾਂ ਦੇ ਨਾਲ ਕਿ ਇਹ ਜਿਹੜੀ ਲੁੱਟ ਹੋ ਰਹੀ ਹੈ ਇਹਨੂੰ ਵੀ ਚੈਲੰਜ ਕੀਤਾ ਜਾਵੇ। ਪਰ ਗੱਲ ਉਹੀ ਹੈ ਕਿ ਇਹਨਾਂ ਨੂੰ ਆਪ ਹੀ ਇਹ ਚੀਜ਼ਾਂ ਸਮਝਣੀਆਂ ਚਾਹੀਦੀਆਂ ਨੇਗੀਆਂ। ਉੱਪਰੋਂ ਅਸੀਂ ਵਿਰੋਧੀ ਧਿਰ ਨੂੰ ਵੀ ਚਾਹੁੰਦੇ ਹਾਂ ਵੀ ਵਿਰੋਧੀ ਧਿਰ ਵੀ ਡਟ ਕੇ ਇਹਦਾ ਵਿਰੋਧ ਕਰੇ, ਤੇ ਤਾਂ ਕਿ ਸਾਰੇ ਜਿਹੜਾ ਹੈਗਾ ਵਿਰੋਧੀ ਧਿਰ ਦਾ ਕੰਮ ਹੀ ਇਹੀ ਹੁੰਦਾ, ਲੋਕ ਵੀ ਵਿਰੋਧੀ ਧਿਰ ਹੁੰਦੇ ਆ, ਪਰ ਜਿਹੜੀ ਵਿਰੋਧੀ ਪਾਰਟੀਆਂ ਨੇ ਉਹਨਾਂ ਨੂੰ ਵੀ ਚਾਹੀਦਾ ਕਿ ਖੁੱਲ੍ਹ ਕੇ ਇਸ ਚੀਜ਼ ਦਾ ਵਿਰੋਧ ਕਰਨ ਤਾਂ ਕਿ ਲੋਕਾਂ ਦੇ ਸਾਹਮਣੇ ਸਾਰਾ ਕੁਝ ਆਏ ਤੇ ਪੰਜਾਬ ਦਾ ਬਚ ਸਕੇ। ਅਦਰਵਾਈਜ਼ ਇਹਨਾਂ ਨੇ ਵੇਚ ਕੇ ਚਲੇ ਜਾਣਾ। ਇਹਨਾਂ ਲਈ ਤਾਂ ਇਹ ਇੱਕ ਮੌਕਾ ਹੈਗਾ ਕਿ ਸਾਨੂੰ ਮੌਕਾ ਮਿਲਿਆ ਪੰਜਾਬ ਦਾ ਜਿਹੜਾ ਇੰਨੇ ਸਾਲਾਂ ਦੇ ਵਿੱਚ ਬਣਿਆ ਸੀ, ਵੇਚ ਕੇ ਚਲੇ ਜਾਈਏ। ਤੇ ਪੰਜਾਬ ਕੋਲੇ ਬਾਅਦ ਚੋਂ ਕੀ ਕੀ ਬਚਣਾ ਹੈਗਾ? 5 ਲੱਖ ਕਰੋੜ ਦਾ ਕਰਜ਼ਾ ਹੋ ਜਾਣਾ, ਜ਼ਮੀਨਾਂ ਸਾਰੀਆਂ ਵੇਚਣੀਆਂ ਤੇ that's it.
ਠੀਕ ਹੈ, ਧੰਨਵਾਦ ਮਾਨਿਕ ਜੀ, ਤੁਸੀਂ ਜੁੜੇ ਜਾਣਕਾਰੀ ਸਾਂਝੀ।
Thank you.